ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਆਪਾਂ ਬਣਾਵਾਂਗੇ ਬਹੁਤ ਹੀ ਹੈਲਦੀ ਟੇਸਟੀ ਪੀਲੀ ਮੂੰਗੀ ਦਾ ਚਿੱਲਾ। ਤੇ ਚਲੋ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪੀਲੀ ਮੂੰਗੀ ਨੂੰ ਰਾਤ ਭਰ ਭਿਉਂ ਕੇ ਰੱਖ ਲਿਆ ਸੀਗਾ ਤੇ ਸਵੇਰੇ ਆਪਾਂ ਇਹਦੇ ਵਿੱਚੋਂ ਸਾਰਾ ਪਾਣੀ ਕੱਢ ਕੇ ਤੇ ਇਹਨੂੰ ਸਾਫ਼ ਸੁਥਰੇ ਪਾਣੀ ਨਾਲ ਇੱਕ ਦੋ ਵਾਰੀ ਵਾਸ਼ ਕਰਕੇ ਤੇ ਆਪਾਂ ਇਹਨੂੰ ਗ੍ਰਾਈਂਡ ਕਰਨ ਵਾਸਤੇ ਆਪਾਂ ਮਿਕਸੀ ਦੇ ਜੱਗ ਦੇ ਵਿੱਚ ਪਾ ਦੇਵਾਂਗੇ। ਤੇ ਇਹਦੇ ਵਿੱਚ ਪਾਣੀ ਬਿਲਕੁਲ ਵੀ ਨਹੀਂ ਪਾਉਣਾ ਹੈਗਾ ਗਾ, ਇਕੱਲੇ ਦਾਣੇ ਦਾਣੇ ਹੈਗੇ ਜਿਹੜੇ ਮੂੰਗੀ ਦੇ, ਉਹੀ ਪਾਉਣੇ ਨੇਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ 5-6 ਜਿਹੜੀਆਂ ਕਾਲੀਆਂ ਮਿਰਚਾਂ, ਇੱਕ ਹਰੀ ਮਿਰਚ, ਇਹ ਥੋੜ੍ਹੀ ਜਿਹੀ ਲਾਲ ਹੋ ਗਈ ਸੀ, ਤੇ 6-7 ਕਲੀਆਂ ਜਿਹੜੀਆਂ ਲਸਣ ਦੀਆਂ ਪਾਤੀਆਂ ਆਪਾਂ। ਤੇ ਅਦਰਕ ਵੀ ਪਾ ਸਕਦੇ ਹੋ ਤੁਸੀਂ, ਬਾਕੀ ਜਿਹੋ ਜਿਹਾ ਵੀ ਫਲੇਵਰ ਤੁਹਾਨੂੰ ਵਧੀਆ ਲੱਗਦਾ ਤੁਸੀਂ ਪਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਦੋ ਮੀਡੀਅਮ ਸਾਈਜ਼ ਦੇ ਜਿਹੜੇ ਪਿਆਜ਼ ਹੈਗੇ ਉਹ ਕੱਟ ਲਏ ਸੀਗੇ ਬਰੀਕ ਬਰੀਕ ਤੇ ਉਹ ਵੀ ਐਡ ਕਰ ਦੇਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇੱਕ ਲਾਲ ਟਮਾਟਰ ਪਾ ਦੇਵਾਂਗੇ ਕੱਟ ਕੇ ਇਹਦੇ ਵਿੱਚ ਬਰੀਕ ਬਰੀਕ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਅੱਧਾ ਚਮਚ ਜਿਹੜਾ ਜੀਰੇ ਦਾ ਐਡ ਕਰਕੇ ਤੇ ਇਹਨੂੰ ਗ੍ਰਾਈਂਡ ਕਰ ਲਵਾਂਗੇ। ਤੇ ਜੇ ਆਪਣੀ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਇਹ ਆਪਾਂ ਜਿਹੜਾ ਗ੍ਰਾਈਂਡ ਕਰ ਲਈ ਹੈਗੀ ਦਾਲ, ਉਸ ਤੋਂ ਬਾਅਦ ਆਪਾਂ ਇੱਕ ਭਾਂਡੇ 'ਚ ਕੱਢ ਲਵਾਂਗੇ ਇਹਨੂੰ ਸਾਰੀ ਨੂੰ। ਤੇ ਜੱਗ ਨੂੰ ਆਪਾਂ ਧੋ ਕੇ ਥੋੜ੍ਹਾ ਜਿਹਾ ਪਾਣੀ ਐਡ ਕਰ ਦੇਵਾਂਗੇ, ਨਾਲ ਤਾਂ ਥੋੜ੍ਹਾ ਜਿਹਾ ਪਤਲਾ ਹੋ ਜਾਊਗਾ ਇਹ ਜਿਹੜਾ ਆਪਣਾ ਘੋਲ ਹੈਗਾ ਤੇ ਨਾਲੇ ਆਪਣਾ ਵੇਸਟ ਨਹੀਂ ਜਾਊਗਾ, ਦਾਲ ਜਿਹੜੀ ਲੱਗੀ ਹੋਈ ਹੈ ਸਾਰੀ ਉਤਰ ਜੂਗੀ। ਉਸ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਕਰ ਲਵਾਂਗੇ ਇਹਨੂੰ ਮਿਕਸ ਤੇ ਆਪਾਂ ਨੂੰ ਜੇ ਜ਼ਰੂਰਤ ਲੱਗੀ ਤਾਂ ਆਪਾਂ ਪਾਣੀ ਹੋਰ ਐਡ ਕਰ ਲਵਾਂਗੇ, ਨਹੀਂ ਤਾਂ ਬਸ ਇੰਨਾ ਹੀ ਕਾਫੀ ਹੈ ਪਾਣੀ, ਜ਼ਿਆਦਾ ਪਤਲਾ ਨਹੀਂ ਕਰਨਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਥੋੜ੍ਹੀ ਜਿਹੀ ਕਸੂਰੀ ਮੇਥੀ, ਜੇ ਹਰਾ ਧਨੀਆ ਹੈਗਾ ਤਾਂ ਤੁਸੀਂ ਹਰਾ ਧਨੀਆ ਵੀ ਐਡ ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਸਵਾਦ ਅਨੁਸਾਰ ਇਹਦੇ ਵਿੱਚ ਮਸਾਲੇ ਪਾਉਣੇ ਆ। ਸਭ ਤੋਂ ਪਹਿਲਾਂ ਐਡ ਕਰ ਦੇਵਾਂਗੇ ਆਪਾਂ ਨੂਣ ਸਵਾਦ ਅਨੁਸਾਰ, ਉਸ ਤੋਂ ਬਾਅਦ ਥੋੜ੍ਹੀ ਜਿਹੀ ਹਲਦੀ ਐਡ ਕਰ ਦੇਵਾਂਗੇ ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ ਐਡ ਕਰ ਦੇਵਾਂਗੇ, ਕਿਉਂਕਿ ਪਹਿਲਾਂ ਆਪਾਂ ਕਾਲੀ ਮਿਰਚ ਤੇ ਜਿਹੜੀ ਹਰੀ ਮਿਰਚ ਵੀ ਪਾਈ ਹੈ ਇਹਦੇ ਵਿੱਚ, ਤਾਂ ਕਰਕੇ ਦੇਖ ਕੇ ਚੈੱਕ ਕਰਕੇ ਪਾਉਣਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲਵਾਂਗੇ ਮਿਕਸ ਤੇ ਜਿਹੜਾ ਆਪਣਾ ਬੈਟਰ ਹੈ ਇਹ ਚਿੱਲੇ ਦਾ ਬਣ ਕੇ ਤਿਆਰ ਹੋ ਗਿਆ ਹੈਗਾ। ਤੇ ਉਧਰ ਆਪਾਂ ਤਵਾ ਹੈਗਾ ਜਿਹੜਾ ਧੋ ਕੇ ਉਹ ਗੈਸ ਤੇ ਚੜ੍ਹਾ ਦੇਵਾਂਗੇ ਜਦ ਤੱਕ ਆਪਣਾ ਤਵਾ ਗਰਮ ਹੁੰਦਾ ਹੈਗਾ। ਤੇ ਇੱਧਰ ਆਪਣਾ ਜਿਹੜਾ ਇਹ ਚਿੱਲੇ ਵਾਲਾ ਬੈਟਰ ਆ ਉਹ ਤਿਆਰ ਬਣ ਕੇ ਹੋ ਗਿਆ। ਇਸ ਤਰ੍ਹਾਂ ਦਾ ਇਹ ਇੰਨਾ ਹੀ ਹਾਰਡ ਰੱਖਣਾ ਤੁਸੀਂ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਤਵੇ ਦੇ ਉੱਪਰ ਲਾ ਦੇਵਾਂਗੇ ਦੇਸੀ ਘਿਓ। ਤੇ ਉਸ ਤੋਂ ਬਾਅਦ ਆਪਾਂ ਇਹਦੇ 3-4 ਚਮਚੇ ਜਿਹੜੇ ਦਾਲ ਵਾਲੇ ਬੈਟਰ ਦੇ ਆਪਾਂ ਇਹਦੇ ਉੱਪਰ ਐਡ ਕਰ ਦੇਵਾਂਗੇ ਤੇ ਇਹਨੂੰ ਆਪਾਂ ਫੈਲਾ ਲਵਾਂਗੇ, ਰੋਟੀ ਨਾਲੋਂ ਥੋੜ੍ਹਾ ਜਿਹਾ ਮੋਟਾ ਫੈਲਾ ਲਵਾਂਗੇ ਜਿਹੜਾ ਚਿੱਲਾ ਆਪਣਾ। ਤੇ ਆਰਾਮ ਨਾਲ ਸਾਵਧਾਨੀ ਨਾਲ ਹਿਲਾਉਣਾ, ਕਿਉਂਕਿ ਬਹੁਤ ਹੀ ਜ਼ਿਆਦਾ ਸੌਫਟ ਜਿਹੜਾ ਬਣ ਕੇ ਇਹ ਚਿੱਲਾ ਤਿਆਰ ਹੁੰਦਾ ਹੈਗਾ।
ਤੇ ਆਪਾਂ ਜਿਹੜਾ ਚਿੱਲੇ ਨੂੰ ਫੈਲਾ ਲਿਆ ਹੈਗਾ ਵਧੀਆ, ਤੇ ਇਹਦੀਆਂ ਕੰਨੀਆਂ ਜਿਹੜੀਆਂ ਬਰਾਬਰ ਕਰ ਦੇਣੀਆਂ ਨੇ, ਸਾਰੇ ਨੂੰ ਇੱਕ ਸਾਰ ਮਤਲਬ ਕਿ ਪਲੇਨ ਕਰ ਲੈਣਾ ਗਾ। ਤੇ ਬਹੁਤ ਹੀ ਟੇਸਟੀ ਹੈਲਦੀ ਜਿਹੜਾ ਇਹ ਚਿੱਲਾ ਬਣ ਕੇ ਤਿਆਰ ਹੁੰਦਾ ਹੈਗਾ। ਸਵੇਰ ਦੇ ਨਾਸ਼ਤੇ ਦੇ ਵਿੱਚ ਤੁਸੀਂ ਇਹ ਚਿੱਲਾ ਲੈ ਸਕਦੇ ਹੋ। ਜੇ ਕੋਈ ਡਾਈਟ ਪਲਾਨ ਕਰ ਰਿਹਾ ਤਾਂ ਸਵੇਰ ਦੇ ਨਾਸ਼ਤੇ ਦੇ ਵਿੱਚ ਇਹ ਜਿਹੜਾ ਤੁਸੀਂ ਹੈਲਦੀ ਟੇਸਟੀ ਚਿੱਲਾ ਤੁਸੀਂ ਖਾ ਸਕਦੇ ਹੋਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਲਾ ਦੇਵਾਂਗੇ ਸਾਈਡਾਂ ਤੇ ਘਿਓ ਤੇ ਇਹਨੂੰ ਥੋੜ੍ਹੀ ਦੇਰ ਪੱਕਣ ਦੇਵਾਂਗੇ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਪਲਟ ਦੇਵਾਂਗੇ। ਸਾਰੀਆਂ ਕੰਨੀਆਂ ਨੂੰ ਚੰਗੀ ਤਰ੍ਹਾਂ ਛੁਡਾ ਲੈਣਾ ਪਹਿਲਾਂ ਤੇ ਉਸ ਤੋਂ ਬਾਅਦ ਹੀ ਇਹਨੂੰ ਜਿਹੜਾ ਚਿੱਲੇ ਨੂੰ ਤੁਸੀਂ ਨੇ ਪਲਟਣਾ ਤੇ ਫਿਰ ਇਹ ਆਸਾਨੀ ਨਾਲ ਪਲਟਿਆ ਜਾਂਦਾ ਤੇ ਨਾਲੇ ਟੁੱਟਦਾ ਨਹੀਂ ਹੈਗਾ ਗਾ। ਤੇ ਇਹ ਆਪਾਂ ਪਲਟ ਲਿਆ ਤੇ ਇੱਕ ਸਾਈਡ ਤੋਂ ਵਧੀਆ ਇਹ ਪੱਕ ਕੇ ਤਿਆਰ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ। ਤੇ ਦੋਨੇ ਇੱਧਰਲੇ ਪਾਸੇ ਵੀ ਆਪਾਂ ਪਲਟ ਕੇ ਥੋੜ੍ਹਾ ਥੋੜ੍ਹਾ ਘਿਓ ਲਗਾ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਦੋਨੀਆਂ ਸਾਈਡਾਂ ਤੋਂ ਇਹਨਾਂ ਨੂੰ ਚੰਗੀ ਤਰ੍ਹਾਂ ਵਧੀਆ ਕ੍ਰਿਸਪੀ ਕਰ ਲਵਾਂਗੇ ਚਿੱਲੇ ਨੂੰ। ਇਹ ਉੱਪਰੋਂ ਵਧੀਆ ਕ੍ਰਿਸਪੀ ਤੇ ਵਿੱਚੋਂ ਬਹੁਤ ਹੀ ਸੌਫਟ ਜਿਹੜਾ ਚਿੱਲਾ ਬਣ ਕੇ ਤਿਆਰ ਹੁੰਦਾ। ਬਹੁਤ ਹੀ ਹੈਲਦੀ ਡਾਈਟ ਹੈਗੀ ਤੇ ਤੁਸੀਂ ਸਵੇਰ ਦੇ ਨਾਸ਼ਤੇ ਦੇ ਵਿੱਚ ਤੁਸੀਂ ਇਹਨੂੰ ਦਹੀਂ ਨਾਲ, ਚਟਨੀ ਨਾਲ, ਅਚਾਰ ਨਾਲ, ਕਿਸੇ ਵੀ ਚੀਜ਼ ਨਾਲ ਇਹਨੂੰ ਲੈ ਸਕਦੇ ਹੋ। ਜੇ ਕੋਈ ਡਾਈਟ ਪਲਾਨ ਕਰ ਰਿਹਾ ਤਾਂ ਉਹ ਅਚਾਰ ਨਾ ਖਾਵੇ ਤਾਂ ਸਿਰਫ ਤੁਸੀਂ ਦਹੀਂ ਲੈ ਸਕਦੇ ਹੋਗੇ ਤੇ ਜਾਂ ਤੁਸੀਂ ਇਸ ਤਰ੍ਹਾਂ ਵੀ ਇਹਨੂੰ ਖਾ ਸਕਦੇ ਹੋ ਲੱਸੀ ਨਾਲ। ਤੇ ਬਹੁਤ ਹੀ ਜ਼ਿਆਦਾ ਟੇਸਟੀ ਜਿਹੜਾ ਬਣ ਕੇ ਇਹ ਤਿਆਰ ਹੁੰਦਾ ਚਿੱਲਾ। ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਕਲਰਫੁੱਲ ਜਿਹੜਾ ਆਪਣਾ ਚਿੱਲਾ ਬਣ ਕੇ ਤਿਆਰ ਹੋ ਗਿਆ ਟੇਸਟੀ। ਤੇ ਇਹਨੂੰ ਆਪਾਂ ਕੱਢ ਲਵਾਂਗੇ ਪਲੇਟ ਦੇ ਵਿੱਚ ਤੇ ਇਸ ਤਰ੍ਹਾਂ ਹੀ ਆਪਾਂ ਜਿਹੜੇ ਬਾਕੀ ਬਚਦੇ ਚਿੱਲੇ ਆ ਉਹਨਾਂ ਨੂੰ ਵੀ ਬਣਾ ਕੇ ਤਿਆਰ ਕਰ ਲਵਾਂਗੇ। ਤੇ ਬਹੁਤ ਹੀ ਜਲਦੀ ਇਹ ਜਿਹੜੇ ਬਣ ਕੇ ਤਿਆਰ ਹੋ ਜਾਂਦੇ ਨੇਗੇ, ਬਹੁਤ ਹੀ ਜ਼ਿਆਦਾ ਟੇਸਟੀ ਹੈਲਦੀ ਬਣ ਕੇ ਤਿਆਰ ਹੁੰਦੇ ਨੇਗੇ। ਜ਼ਰੂਰ ਬਣਾ ਕੇ ਟਰਾਈ ਕਰਨਾ ਜਿਹੜਾ ਇਹ ਚਿੱਲਾ ਹੈਗਾ। ਤੇ ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਇਸ ਤਰ੍ਹਾਂ ਦੀਆਂ ਸਿੰਪਲ ਤੇ ਬਿਨਾਂ ਘੱਟ ਮਿਰਚ ਮਸਾਲਿਆਂ ਤੋਂ ਜਿਹੜੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਤੇ ਜਲਦੀ ਮਿਲਾਂਗੇ ਆਪਾਂ ਨਵੀਂ ਹੋਰ ਵੀਡੀਓ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜ਼ਰੂਰ।